ਬਸ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੈਰੀ ਅਜ ਨਾਲ ਇਹ ਹਲਕੇ ਦੀ ਲੀਡਰਸ਼ਿਪ ਦਾ ਵਰਕਰ ਸਹਿਬਾਨਾ ਦਾ ਔਰ ਖਾਸ ਤੌਰ ਤੇ ਸਜੋਤ ਸਿੰਘ ਜੀ ਸਮਰਾ ਸਾਹਿਬ ਦਾ ਇਹ ਬਾਠਾ ਮਾਰਦਾ ਕੱਠ ਹੋਇਆ ਮੈਂ ਸੁਖਵੀਰ ਜੀ ਨੂੰ ਉਹ ਖੜ ਜਾ ਤਾਉ ਖੜ ਜਾ ਮਜੀਠੀਆ ਸਾਹਿਬ ਇੱਕ ਰੀਠਾ ਫਾਪੜਾ ਬਹਿ ਗਿਆ ਜਾ ਲੋਕਾਂ ਨੂੰ ਪਤਾ ਲੱਗ ਜਣੇ ਲੋਕ ਦਬਲ ਚ ਨਗਰ ਚਲਣ ਦੇ ਆ ਕੀ ਮਤਲਬ ਹਲਕੇ ਜਿਹੇ ਹੋਰ ਕਿਨੇ ਆਉਣਾ ਵਾ ਕਾ ਕੀ ਹਾਲੀਟ ਚਾਹੀਦਾ ਜੇ ਜੋ ਤੁਸੀਂ ਬੂਟਾ ਲਾ ਗਿਆ ਬੈਠਾ ਵਾ ਸਾਡੇ ਦੁੱਖ ਸੁੱਖਾਂ ਦੇ ਵਿੱਚ ਵੀਰ ਨਾਲ ਖੜੋਂਡਾ ਵਾ ਸਾਡੇ ਕੋ ਪੁੱਤ ਦੇ ਝਗੜਾਂ ਦਾ ਵਾ ਤੇ ਸਰਦਾਰ ਜੋ ਤੁਸੀਂ ਕਮਰਾ ਜਾ ਕੇ ਨਾਲ ਵੀਰ ਖੰਡਾ ਵਾ ਸਖਬੀਰ ਸਿੰਘ ਬਾਦਲ ਸਾਹਿਬ ਉਹ ਤੁਸੀਂ ਅੰਦਰ ਹੱਥ ਖੜਾ ਕਰਕੇ ਕਹੋ ਵਾਦੇ ਫੜ ਕੇ ਦੇ ਵਿੱਚ ਹੀ ਰਣਗੇ ਬੋਲੇ ਜਿੰਦਾਬਾਦ ਸਭ ਦੇ ਜਿੰਦਾਬਾਦ ਹੁਣ ਨਾ ਤੁਸੀਂ ਜਿਹਨੇ ਦੋ ਗੱਲ ਜਿਹਨੇ ਦੱਸ ਨਹੀਂ ਉਹਨੂੰ ਵੀ ਮੌਕਾ ਦਿਓ ਇਹ ਭਾਈ ਸਾਹਿਬ ਆਪਣਾ ਭਾਈਆ ਜੀ ਇਹ ਪਿਛਲੀ ਵਾਰੀ ਵੀ ਤੁਸੀਂ ਇੱਕ ਇੱਕ ਪੰਗਾ ਪਵਾ ਕੇ ਗਏ ਸੀ ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ ਉਹਨਾਂ ਮਾਸਟਰ ਜੀ ਦੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹੀ ਇਹੀ ਫੇਰ ਕੇ ਜਾਂਦੇ ਆ ਬੋਲੋ ਹੁਣ ਆਜ ਜ਼ਰੂਰ ਆ ਸਾਨੂੰ ਲੱਗਦਾ ਪੈਲੇਸ ਠੀਕ ਨਹੀਂ ਬੈਠਿਆ ਉਹ ਪੈਲੇਸ ਤੇ ਪਰਲੇਸ ਅਜਨਾਲਾ ਤੋਂ ਜਿਹੜੀ ਮੁਹੰਮਦ ਸ਼ਰਦੀ ਰੋਡ ਆ ਉੱਥੇ ਕੱਟ ਕੀਤਾ ਸੀ ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਸੜਕ ਤੇ ਨੁਕਸ ਸੀ ਪਤਾ ਨਹੀਂ ਕਿਹੜਾ ਨੁਕਸ ਪੈ ਗਿਆ ਮਗਰ ਲੈ ਸਾਨੂੰ ਬੈਠਿਆ ਮੈਂ ਤਾਂ ਤੁਹਾਨੂੰ ਕਹਿ ਰਿਹਾ ਤੂੰ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਚੇਅਰਮੈਨ ਸਹਿਬਾਨ ਪੰਜ ਸਰਪੰਚ ਸਹਿਬਾਨ ਮਕੀਦਾ ਕੀਦਾਨ ਹਲਵਾ ਸਮੂਚੇ ਮਿਨਿਸਪਲ ਕਮੇਟੀ ਦੇ ਮੈਂਬਰ ਸਹਿਬਾਨ ਰਮਦਾਸ ਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇਥੋਂ ਦੇ ਇੱਕ ਲੀਡਰ ਨੇ ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ ਖਲੋਤੇ। ਔਰ ਬਾਅਦ ਸਾਹਿਬ ਤੁਸੀਂ ਆਏ ਤੁਸੀਂ ਕਹਿੰਦਾ ਕਿ ਹੁਣ ਸਾਹ ਜੋਤ ਸਿੰਘ ਨੇ ਉਹ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਆ ਬੈਠੇ ਇੱਥੇ ਪ੍ਰਧਾਨ। ਹੁਣ ਬੋਲਦਾ ਨਹੀਂ ਬਾਹੂ ਬਾ ਤੇਰੀ ਗੱਲ ਬੋਲੋ ਬੋਲੋ ਜੀ ਕਿ ਤੇ ਮੇਰਾ ਰੌਲਾ ਪਾ ਦਿਓ ਭਾਈਏ ਨਾਲ। ਸਾਡਾ ਰਿਸ਼ਤਾ ਹੈ ਜਾਈ ਮਗਰ ਉਹਦੋਂ ਤੁਸੀਂ ਕਹਿੰਦਾ ਕਿ ਹੁਣ ਨਾ ਰਿਵਰਸ ਗিয়ার ਕੋਈ ਨਹੀਂ ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗিয়ার ਕਦੋਂ ਪਵਾ ਲਿਆ ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ ਇਸ ਲਈ ਬਾਲ ਸਾਵਾ ਜੇ ਵਿਸ਼ਵਾਸ ਦਿਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਨਾ ਕੋਈ ਗিয়ার ਬਦਲਣ ਦਾ ਮੂਡ ਬਣੇ ਔਰ ਜੇ ਵਿਸ਼ਵਾਸ ਜੇ ਵਿਸ਼ਵਾਸ ਚੱਜ ਦਾ ਨਾਂ ਦਿਵਾਇਆ ਤੇ ਜੀਪ ਨਹੀਂ ਹਿੱਲਦੀ ਇਥੋਂ ਤੇ ਜੇ ਕਹੋਂਗੇ ਵਧੀਆ ਵਿਸ਼ਵਾਸ ਦਿਵਾਤਾ ਤੇ ਜੀਪ ਸ਼ੂਕ ਦੀ ਜਾਉ ਮਜੀਠੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵਾਈਲ ਜੀ ਦਾ ਖਾਲਸਾ ਵਾਈਲ ਜੀ ਦੀ ਫਤਿਹ ਮੈਂ ਇਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦਣਾ ਬੋਲੋ ਸਾਤ ਸ੍ਰੀ ਅਕਾਲ ਹੁਣ ਇਹਨਾਂ ਤੇ ਧਿਆਨ ਰੱਖੋ ਆਣਾ ਰੋਸ਼ਗਿਲ ਮਾਰ ਦੇਵਾ ਵਾਹਿਗੁਰੂ ਸਰਦਾਰ ਜੋਸ਼ ਸਿੰਘ ਸਮਰਾ ਠੀਕ ਹੈ ਪਰ ਮੈਂ ਵਧਾਈ ਦੇਣਾ ਚਾਹਣਾ ਸਮਰਾ ਸਾਹਿਬ ਨੂੰ ਬਹੁਤ ਵਧਾਈ ਦੇਣਾ ਚਾਹਣਾ ਹੈ ਨਜ਼ਾਰਾ ਲਿਆਦਾ ਦਿਖਾ ਗਿਆ ਬੋਲੋ ਜਾਨ ਹੋ ਤੇ ਅੱਜ ਇਹ ਸਮਰਾ ਸਾਹਿਬ ਵੀ ਲੜਨਗੇ ਆਣਾ ਭੱਜਣ ਕਿਤੇ ਹੋਰ ਪਾਸੇ ਤੁਸੀਂ ਨਾ ਭੱਜਦੇ ਹੋ ਕੋਈ ਨਹੀਂ ਭੱਜਦੇ ਜੀ ਸਰਦਾਰ ਵਿਕਰਮ ਸਿੰਘ ਜੀ ਨਾਲ ਜੀਟੀ ਆਲਾ ਜੋ ਬੂਤਾ ਲਾਣਾ ਨਹੀਂ ਲੜਨ ਵਾਲਾ ਬੂਤਾ ਨਹੀਂ ਲੱਗਾ ਜੀ ਬੋਲੀ ਮਾਰੋ ਸਾਹਿਬ ਅੱਜ ਤੁਹਾਨੂੰ ਉਹ ਜੋਚੀ ਖੜ ਜਾ ਜੇ ਇਲੈਕਸ਼ਨ ਲਾਪਾਂ ਵੀ ਲੜਨੀ ਆ ਵਾਇਰ ਗਰੂਪ ਵਾਇਰ ਆ ਤੇਰਾ ਹੀ ਕੰਮ ਕਰ ਰਿਆ ਮੈਂ ਨਾਲੇ ਪਾਉ ਹਾਂ ਕਿਤੇ ਐਵੇਂ ਕਦੇ ਹੋ ਜਲਦਬਾਜੀ ਚ ਕਿਤੇ ਨੁਕਸਾਨ ਨਾ ਕਰਾ ਲਈ ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਚਾਇਆ ਕਰ ਦੇਖੂ ਕਿ ਖਚਾਈ ਹੁਣ ਦਾ ਤੋਂ ਨਹੀਂ ਤਾਂ ਨਾ ਢਾਲਕ ਜੀ ਬਾਲ ਸਾਹਿਬ ਮੈਂ ਤਿੰਨ ਜਕਾਰੇ ਪੰਜ ਜਕਾਰੇ ਛਡਾਉਣੇ ਹੋ ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਕਿ ਜੋਤ ਸਿੰਘ ਹਰੀ ਬੜਾ ਪੁਰਾਣਾ ਟਕਸ਼ਾਲੀ ਅਗਾ ਸ਼ਰੋਮਨੀ ਅਕਾਲੀ ਜਲ ਦਾ ਪਰਿਵਾਰ ਆ ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ ਇਹਨਾਂ ਦੇ ਦਾਦਾ ਜੀ ਨੇ ਪਰਦਾਦਾ ਜੀ ਨੇ ਸ਼ਰੋਮਨੀ ਅਕਾਲੀ ਜਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਸ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇਥੋਂ ਤੇ ਮਜੀਠੀਏ ਤੋਂ ਜਿਹੜਾ ਸਾਂਝਾ ਹਲਕਾ ਹੈ ਇਸ ਲਈ ਥੋੜੀ ਗੱਲ ਕਹੀ ਮਜੀਠੀਆ ਵੀ ਕਿੱਥੇ ਭੱਜਦਾ ਮਜੀਠੀਏ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੋ ਨੇ ਜਿਹੜੀ ਪਾਰਟੀ ਦੇ ਦਫਤਰ ਦੇ ਵਿੱਚ ਇੱਕ ਕਮਰੇ ਦੀ ਵਾਰਦੇ ਤੇ ਸਾਨੂੰ ਕਹਿੰਦੇ ਹੁਣ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ ਪਾਰਟੀ ਕਰਕੇ ਕਰਨਾ ਪੈਂਦਾ ਜੀ ਇਸ ਲਈ ਚੀਮਾ ਸਭ ਵਿੱਚ ਤੁਹਾਨੂੰ ਵੀ ਚਕਾਰਾ ਛਡਾਉ ਉਹਦੇ ਤਿੰਨ ਜਿੰਦਾਰ ਜੋਤ ਸਿੰਘ ਸਮਰਾ 2027 ਦੀ ਇਲੈਕਸ਼ਨ ਚ ਇਥੋਂ ਸਰੋਬਲੀ ਅਕਾਲੀ ਜਲ ਦੇ ਕੈਂਡੀਡੇਟ ਹੋਣ ਕੇ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ